ਹਾਂਜੀ ਮੈਮ, ਰਾਮ ਨਗਰ ਦੀ ਮੀਟਿੰਗ ਕੀਤੀ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੀਟਿੰਗ ਬਹੁਤ ਵਧੀਆ ਹੋਈ ਆ। ਵੈਸੇ ਤਾਂ ਮੈਨੂੰ ਵਧੀਆ ਸਮਰਥਨ ਮਿਲਿਆ ਰਾਮਨਗਰ ਦੇ ਵਿੱਚੋਂ, ਕਿਉਂਕਿ ਰਾਮਨਗਰ ਲੋਕੀ ਪਰੇਸ਼ਾਨ ਸੀ ਵੀ ਸੜਕਾਂ ਨਹੀਂ ਬਣਦੀਆਂ ਇੱਥੋਂ। ਸਰਕਾਰਾਂ ਰਹੀਆਂ ਨੇ 15 ਸਾਲ, 20 ਸਾਲ ਹੋ ਗਏ, ਅਸੀਂ ਇਹੀ ਲੋਕ ਇਸ ਚੀਜ਼ ਤੋਂ ਪਰੇਸ਼ਾਨ ਆ ਅਸੀਂ, ਤੇ ਸਾਨੂੰ ਪਤਾ ਵੀ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ ਤੇ ਸਰਪੰਚ ਸਾਹਿਬ ਨੂੰ ਫੰਡ ਆ ਚੁੱਕੇ ਨੇ। ਬਸ ਇਲੈਕਸ਼ਨ ਤੋਂ ਬਾਅਦ ਜੋ ਸੜਕਾਂ ਜਲਦੀ ਸ਼ੁਰੂ ਕਰਨਗੇ ਤੇ ਬਣ ਜਾਣਗੇ ਇਹਨਾਂ ਦੀਆਂ, ਤੇ ਲੋਕੀ ਵੀ ਖੁਸ਼ ਹੋ ਜਾਣਗੇ। ਵਿਚਾਰੇ ਬਹੁਤ ਪਰੇਸ਼ਾਨ ਅਸੀਂ ਵੀ ਦੇਖਦੇ ਹਾਲਾਤ ਵੀ ਬਹੁਤ ਮਾੜੇ ਹਾਲਾਤ ਨੇ ਇੱਥੇ ਸੜਕਾਂ ਦੇ। ਸਰਕਾਰ ਕਾਂਗਰਸ ਰਹੀ ਇੱਧਰ, ਦੂਜੀ ਅਕਾਲੀ ਦਲ ਰਹੀ ਹੈ, ਕਿਸੇ ਨੇ ਧਿਆਨ ਦਿੱਤਾ ਹੀ ਨਹੀਂ ਇਹਨਾਂ ਚੀਜ਼ਾਂ ਵੱਲ ਵੀ ਇੱਥੇ ਵੀ ਲੋਕ ਵੱਸਦੇ ਨੇ, ਲੋਕ ਇੱਥੇ ਰਹਿੰਦੇ ਨੇ।
ਲੋਕਾਂ ਦਾ ਇਹੀ ਕਹਿਣਾ ਕਿ ਸਾਡੀ ਬਾਂਹ ਅੱਜ ਤੱਕ ਇਹਨੇ ਫੜੀ ਨਹੀਂ ਬਾਂਹ।
ਮੰਤਰੀ ਸਾਹਿਬ ਬਹੁਤ ਵਧੀਆ, ਸਾਡੇ ਹਰਦੀਪ ਸਿੰਘ ਮੰਤਰੀ ਬਹੁਤ ਵਧੀਆ ਕੰਮ ਕਰਵਾ ਰਹੇ ਨੇ। ਉਹਨੇ ਫੰਡ ਬਹੁਤ ਦੇ ਦਿੱਤੇ ਨੇ ਸਰਪੰਚਾਂ ਨੂੰ ਤੇ ਉਹ ਜਲਦੀ ਹੀ ਕੰਮ ਸ਼ੁਰੂ ਹੋ ਜਾਣਗੇ ਇਹਨਾਂ ਦੇ।
ਤੁਹਾਡੇ ਤੇ ਲੋਕਾਂ ਨੂੰ ਬਹੁਤ ਆਸ ਹੈ, ਕਿਸ ਤਰ੍ਹਾਂ ਦੇ ਖਰੇ?
ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਜਿੱਤਦੇ ਹਾਂ, ਸੰਮਤੀ ਦੇ ਵਿੱਚ ਆਉਣੀ ਮੈਂਬਰ ਬਣਾ, ਤਾਂ ਸਰਪੰਚ ਸਾਹਿਬ ਦੇ ਨਾਲ ਮਿਲ ਕੇ ਇਹਨਾਂ ਦੇ ਜੋ ਕੰਮ ਰਹਿੰਦੇ ਸਾਰੇ ਕਰਵਾਵਾਂਗੇ ਅਸੀਂ, ਮੂਹਰੇ ਹੋ ਕੇ ਕਰਵਾਵਾਂਗੇ।
ਕਿੰਨੀ ਜਲਦ ਤੋਂ ਜਲਦ ਕੰਮ ਹੋ ਸਕਦਾ ਹੈ?
ਹਾਂਜੀ,
ਜਲਦੀ ਜਲਦੀ ਕਿੰਨੀ ਕੁ ਕੰਮ ਹੋ ਸਕਦਾ ਇਹਨਾਂ ਦਾ?
ਬਸ ਰਿਜ਼ਲਟ ਆ ਜਾਵੇ ਇਹਦੇ ਬਾਅਦ ਚ ਕੰਮ ਸ਼ੁਰੂ ਅਸੀਂ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ।